ਅਸਲਾਮੁ ਅਲੈਕੁਮ। ਉਮੀਦ ਕਰਨੀ ਆਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਮਜ਼ਹਬ ਦੇ ਨਾਂ ਤੇ ਲੁੱਟਣਾ ਸਭ ਤੋਂ ਆਸਾਨ ਹੈ, ਕਿਉਂਕਿ ਮਜ਼ਹਬ ਦੇ ਨਾਂ ਤੇ ਲੋਕ ਕਿੰਤੂ ਪਰੰਤੂ ਨਹੀਂ ਕਰਦੇ। ਜਿਹੜੀ ਗੱਲ ਦੱਸ ਦਿੱਤੀ ਜਾਂਦੀ ਹੈ, ਉਹਦੇ ਉੱਤੇ ਚੱਲਣਾ ਸ਼ੁਰੂ ਕਰ ਦਿੰਦੇ ਹੈਗੇ। ਲਕੀਰ ਦੇ ਫਕੀਰ ਅਗਰ ਕਿਹਾ ਜਾਵੇ ਤੇ ਗਲਤ ਨਹੀਂ ਹੋਏਗਾ। ਬਾਬਾ ਰਣਜੀਤ ਸਿੰਘ Dhadrianwale ਅੱਜ ਦੀ ਵੀਡੀਓ ਦੇ ਵਿੱਚ ਹਿੰਦੂਆਂ ਦੇ ਇੱਕ ਬਹੁਤ ਵੱਡੇ ਵਿਦਵਾਨ ਬਾਬਾ Bageshwar Dham ਨੂੰ Exposed ਕਰਨ ਡਏ ਹੈਗੇ ਆ। ਕੀ ਕਹਿੰਦੇ ਆ, ਇਹ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਅਗਰ ਤੁਹਾਨੂੰ ਵੀਡੀਓ ਸਾਡੀ ਪਸੰਦ ਆਵੇ ਤੇ ਵਾਸਤੇ ਤੁਸੀਂ ਸੁਪਰ thanks ਭੇਜ ਸਕਦੇ ਹੋ। ਚੱਲ ਕੇ ਵੀਡੀਓ ਵੇਖਦੇ ਹਾਂ, ਫਿਰ ਕਰਨੇ ਆ ਉਸ ਤੇ ਵਿਚਾਰ।
ਬੜਾ ਰੌਲਾ ਪੈਂਦਾ ਹੈ ਅੱਜ ਕੱਲ੍ਹ। ਇੱਕ ਬਾਗੇਸ਼ਵਰ ਧਾਮ ਵਾਲੇ ਬਾਬਾ ਹਨ, ਬੜਾ ਨਿਊਜ਼ ਚੈਨਲਾਂ ਦੇ ਉੱਤੇ ਡਿਬੇਟਸ ਚੱਲ ਰਹੀਆਂ ਨੇ, ਉਹਨਾਂ ਦੀਆਂ ਖੁਦ ਦੀਆਂ ਇੰਟਰਵਿਊਜ਼ ਚੱਲ ਰਹੀਆਂ ਨੇ। ਵੱਡੇ ਵੱਡੇ ਚੈਨਲ ਅੱਜ ਤੱਕ, ਜੀ ਨਿਊਜ਼ ਵਰਗਿਆਂ ਨੇ, ABP, ਸਾਰੇ ਚੈਨਲਾਂ ਨੇ ਪ੍ਰੋਗਰਾਮ ਕੀਤੇ ਨੇ ਬਾਰ-ਬਾਰ। ਜਿਹੜੇ ਉੱਥੋਂ ਦੇ ਬਾਬਾ ਨੇ, ਬਾਗੇਸ਼ਵਰ ਧਾਮ ਸਰਕਾਰ ਕਹਿੰਦੇ ਨੇ ਜਿਨ੍ਹਾਂ ਨੂੰ, ਉਹ ਬਾਰ-ਬਾਰ ਉਹਨਾਂ ਦੀਆਂ ਇੰਟਰਵਿਊ ਲੈ ਰਹੇ ਨੇ। ਆਪਾਂ ਉਹਨਾਂ ਬਾਰੇ ਪਹਿਲਾਂ ਵੀ ਇੱਕ ਵਾਰੀ ਗੱਲ ਕੀਤੀ ਸੀ, ਜਦੋਂ ਇੰਦਰਜੀਤ ਸਿੰਘ ਨਿੱਕੂ ਉਹ ਬਾਬੇ ਕੋਲ ਗਿਆ ਸੀ। ਸਾਡਾ ਮਸਲਾ ਕਿਸੇ ਧਰਮ ਨਾਲ ਨਹੀਂ, ਸਾਡਾ ਮਸਲਾ ਧਰਮਾਂ ਦੇ ਨਾਂ ਤੇ ਹੋ ਰਹੇ ਪਖੰਡ ਨਾਲ ਹੈ। ਕਿਸੇ ਵੀ ਫੀਲਡ ਵਿੱਚ ਬੁੱਧੂ ਨਹੀਂ ਬਣਾਇਆ ਜਾ ਸਕਦਾ, ਪਰ ਸਭ ਤੋਂ ਵੱਧ ਜੇ ਕੋਈ ਬੁੱਧੂ ਬਣਦਾ ਤੇ ਧਰਮ ਦੇ ਫੀਲਡ ਵਿੱਚ ਬਣਦਾ ਤੇ ਲੋਕਾਂ ਨੂੰ ਬਣਾਇਆ ਜਾ ਸਕਦਾ। ਸਭ ਤੋਂ ਵੱਧ ਲੁੱਟਿਆ, ਬੁੱਧੂ ਬਣਾਉਣ ਦਾ ਕੰਮ ਧਰਮ ਦੇ ਵਿੱਚ ਜਿੰਨਾ ਹੋ ਸਕਦਾ ਹੈ, ਓਨਾ ਹੋਰ ਕਿਸੇ ਤਰੀਕੇ ਦੁਆਰਾ ਹੋ ਹੀ ਨਹੀਂ ਸਕਦਾ। ਜਿਹੜਾ ਬੰਦਾ ਧਰਮ ਦਾ ਰੂਪ ਧਾਰ ਲਵੇ, ਧਰਮ ਦਾ ਬਾਣਾ ਪਾ ਲਵੇ, ਚਾਹੇ ਸਿੱਖੀ ਪਹਿਰਾਵਾ ਧਰਮ ਦਾ, ਸਿੱਖ ਧਰਮ ਦਾ ਪਹਿਰਾਵਾ ਪਾਵੇ, ਹਿੰਦੂ ਧਰਮ ਦਾ ਪਹਿਰਾਵਾ ਪਾਵੇ, ਇਸਲਾਮ ਧਰਮ ਦਾ ਪਹਿਰਾਵਾ ਪਾਵੇ, ਉਹ ਫਿਰ ਲੋਕਾਂ ਨੂੰ ਬੜੀ ਛੇਤੀ ਬੁੱਧੂ ਬਣਾ ਲੈਂਦਾ ਹੈ। ਲੋਕੀ ਝੱਟ ਕਮਲੇ ਹੋ ਜਾਂਦੇ ਨੇ। ਅਗਲੇ ਜਨਮਾਂ ਵਿੱਚ ਮਿਲ ਜਾਏਗਾ, ਇਸ ਜਨਮ 'ਚ ਕਰੋ, ਅਗਲੇ ਜਨਮਾਂ ਵਿੱਚ ਮਿਲ ਜਾਏਗਾ। ਕੋਈ ਨਹੀਂ ਪੁੱਛਦਾ ਵੀ ਇਸ ਵਾਰੀ ਮੈਂ ਰਜਿਸਟਰੀ ਕਰਾ ਲਵਾਂ ਤੇ ਕਬਜ਼ਾ ਅਗਲੇ ਜਨਮ 'ਚ ਮਿਲੇਗਾ, ਲੋਕ ਹੱਸ ਪੈਣਗੇ। ਪਰ ਇੱਥੇ ਲੋਕੀ ਅਗਲੇ ਜਨਮਾਂ ਤੇ ਭਰੋਸਾ ਕਰ ਲੈਂਦੇ ਨੇ। ਧਰਮ ਦੇ ਨਾਂ ਤੇ ਹਰ ਤਰ੍ਹਾਂ ਦੀ ਗੁੰਡਾਗਰਦੀ ਚੱਲ ਸਕਦੀ ਹੈ, ਧਰਮ ਦੇ ਨਾਂ ਤੇ ਹਰ ਤਰ੍ਹਾਂ ਦਾ ਨਸ਼ਾ ਚੱਲ ਸਕਦਾ ਹੈ। ਕੱਲ੍ਹ ਸਾਡੇ ਹੀ ਧਰਮ ਦਾ, ਸਿੱਖ ਧਰਮ ਦਾ ਇੱਕ ਬੰਦਾ ਬੋਲ ਰਿਹਾ ਸੀ, ਮਾਸ ਖਾਣਾ ਮਾੜਾ ਨਹੀਂ, ਸ਼ਰਾਬ ਪੀਣੀ ਵੀ ਨਹੀਂ ਮਾੜੀ। ਜਦੋਂ ਇਹਨਾਂ ਨੂੰ ਜੀ ਕਰਦਾ ਮਾੜਾ, ਜਦੋਂ ਜੀ ਕਰਦਾ ਮਰਿਆਦਾ ਬਣਾ ਲੈਂਦੇ ਨੇ, ਜਦੋਂ ਜੀ ਕਰਦਾ ਤੋੜ ਦਿੰਦੇ ਨੇ, ਕਿਉਂਕਿ ਇਹਨਾਂ ਦੇ ਆਪਣੇ ਹੱਥ ਹੈ ਸਾਰਾ ਕੁਝ, ਇਹਨਾਂ ਨੇ ਆਪ ਹੀ ਬਣਾਇਆ ਹੋਇਆ ਹੁੰਦਾ ਹੈ। ਪੁਜਾਰੀ ਸਿਸਟਮ ਬੜਾ ਕਮਾਲ ਦਾ ਹੈ, ਬੜਾ ਵਿਗੜਿਆ ਹੋਇਆ ਇਹ ਸਮਾਜ, ਵਿਗੜੇ ਹੋਏ ਇਹ ਲੋਕ ਹੁੰਦੇ ਨੇ ਸਮਾਜ ਨੂੰ ਬੁੱਧੂ ਬਣਾਉਣ ਵਾਸਤੇ। ਸੋ ਉਹ ਜਿਹੜੇ ਸਾਹਮਣੇ ਜੋ ਡਿਬੇਟਸ ਚੱਲ ਰਹੀਆਂ ਨੇ ਚੈਨਲਾਂ ਦੇ ਉੱਤੇ, ਮਾਈਂਡ ਰੀਡਿੰਗ ਕਰਨ ਵਾਲੇ ਬੰਦੇ ਵੀ ਸਾਹਮਣੇ ਆਏ, ਜਿਨ੍ਹਾਂ ਨੇ ਮਾਈਂਡ ਰੀਡ ਕਰਕੇ ਵਿਖਾਇਆ। ਸੁਹਾਨੀ ਸ਼ਾਹ ਇੱਕ ਬੜੀ ਕਮਾਲ ਦੀ, ਇੱਕ ਕਹਿ ਲਓ ਤੁਸੀਂ ਵੀ ਮਾਈਂਡ ਰੀਡ ਕਰਨ ਵਾਲੀ ਲੜਕੀ ਹੈ, ਬੱਚੀ ਹੈ। ਸੁਹਾਨੀ ਸ਼ਾਹ YouTube ਤੇ ਭਰੋ, ਵੱਡੇ ਵੱਡੇ ਬੰਦਿਆਂ ਨਾਲ, ਸੰਦੀਪ ਮਹੇਸ਼ਵਰੀ ਦੇ ਨਾਲ ਵੀ ਉਹ ਇੰਟਰਵਿਊ ਕਰਕੇ ਗਈ ਹੈ, ਸੁਣ ਕੇ ਵੇਖਿਓ। ਆਉਣ ਸਾਰ ਇੱਕ ਪਰਚਾ ਦੇ ਦਿੰਦੀ ਹੈ, ਜਦੋਂ ਜਾਣ ਲੱਗਦੀ ਕਹਿੰਦੀ ਪੜ੍ਹ ਕੇ ਦੇਖੋ ਇਹਦੇ ਵਿੱਚ ਕੀ ਲਿਖਿਆ, ਮੈਂ ਪਹਿਲਾਂ ਹੀ ਲਿਖ ਕੇ ਲੈ ਕੇ ਆਈ ਸੀ, ਸਭ ਆਸਾਨ ਹੈ, ਪਹਿਲਾਂ ਹੀ ਲਿਖ ਕੇ ਲੈ ਆਈ ਸੀ। ਸੋ ਮੈਂ ਜਿਹੜੀ ਗੱਲ ਕਹਿਣੀ ਹੈ ਕਿ ਉਹ ਸੁਹਾਨੀ ਸ਼ਾਹ ਜਿਹੜੀ ਹੈ, ਉਹ ਹੁਣ ਕਈ ਚੈਨਲਾਂ ਤੇ ਗਈ ਹੈ। ਵੱਡੇ ਵੱਡੇ ਬਾਬਾ, ਵੱਡੇ ਵੱਡੇ ਸਾਧੂ, ਕੰਪਿਊਟਰ ਬਾਬਾ ਇੱਕ ਹੈਗਾ, ਉਹਨਾਂ ਦੇ ਮਾਈਂਡ ਰੀਡ ਕਰਕੇ ਦੱਸ ਦਿੰਦੀ ਹੈ ਵੀ ਤੂੰ ਆ ਸੋਚ ਰਿਹਾ, ਤੂੰ ਇੱਕ ਨਾਮ ਸੋਚ, ਕਿਤੇ ਬੈਠਾ ਚੈਨਲ ਦੇ ਉੱਤੇ ਤੂੰ ਨਾਮ ਸੋਚ ਰਿਹਾ, ਮੈਂ ਇੱਥੇ ਬੈਠੀ ਆ, ਤੂੰ ਆ ਸੋਚਦਾ। ਉਹ ਪਹਿਲਾਂ ਲਿਖ ਦਿੰਦੀ ਹੈ ਸਲੇਟ ਦੇ ਉੱਤੇ, ਬਾਬੇ ਨੂੰ ਕਹਿੰਦੇ ਦੱਸੋ ਜੀ ਕੀ ਸੋਚ ਰਿਹਾ। ਜਦੋਂ ਬਾਬਾ ਦੱਸਦਾ, ਉਹ ਕਹਿੰਦੀ ਆਹ ਵੇਖ, ਮੈਂ ਪਹਿਲਾਂ ਲਿਖ ਦਿੱਤਾ ਸੀ, ਤੂੰ ਸੋਚਿਆ, ਮੈਂ ਲਿਖਤਾ। ਪਰ ਜਦੋਂ ਬੰਦੇ ਦੇ ਉੱਤੇ ਅੱਖਾਂ ਤੇ ਪੱਟੀ ਵੱਜ ਜਾਂਦੀ ਧਰਮ ਦੀ, ਫਿਰ ਉਹ ਸੋਚਣਾ ਨਹੀਂ ਚਾਹੁੰਦਾ। ਸਾਹਮਣੇ ਕੈਮਰੇ ਨੇ, ਸਾਇੰਸ ਹੈ, ਮਾਈਂਡ ਰੀਡ ਕਰਨ ਵਾਲੇ ਸਾਹਮਣੇ ਬੈਠੇ ਨੇ, ਸਭ ਕੁਝ ਇਦਾਂ ਸਾਹਮਣੇ ਕਰਕੇ ਦਿਖਾ ਰਹੇ ਨੇ। ਵੱਡੇ ਵੱਡੇ ਗੁਰੂਆਂ ਦੇ ਮਾਈਂਡ ਰੀਡ ਇੱਕ ਲੜਕੀ ਕਰ ਰਹੀ ਹੈ, ਇੱਕ ਬੱਚੀ ਕਰ ਰਹੀ ਹੈ। ਉਹ ਕਹਿੰਦੀ ਮੇਰਾ ਇਹ ਕੰਮ ਹੈ, ਉਹ ਕਹਿੰਦੀ ਹੈ ਇਹ ਕਲਾ ਹੈ। ਇਦੂੰ ਵੀ ਮੈਂ ਕਹਿੰਦੀ ਡਿਟੇਲ ਨਾਲ ਦੱਸ ਸਕਦੀ ਹਾਂ ਵੀ ਤੁਸੀਂ ਕਿੱਦਾਂ ਇੰਨੇ ਲੋਕਾਂ ਚੋਂ ਬੰਦੇ ਨੂੰ ਖੜਾ ਕਰ ਲੈਂਦੇ ਹੋ ਵੀ ਆ ਉੱਠ ਕੇ ਤੂੰ ਆ ਸੋਚਦਾ, ਆਹ ਤੇਰਾ ਪਿੰਡ ਹੈ, ਆਹ ਤੇਰਾ ਘਰ ਹੈ, ਇਹ ਇੱਕ ਟ੍ਰਿਕ ਹੈ, ਇਹ ਇੱਕ ਕਲਾ ਹੈ। ਕਹਿੰਦੀ ਜੇ ਮੈਂ ਦੱਸ ਦਿੱਤਾ ਤੇ ਜਿੰਨਿਆਂ ਨੇ ਇਹ ਕਲਾ ਸਿੱਖੀ ਹੋਈ ਏ ਉਹਨਾਂ ਦੀ ਕਲਾ ਤੇ ਪਾਣੀ ਫਿਰ ਜਾਣਾ, ਕਿਉਂਕਿ ਮਨੋਰੰਜਨ ਕਰਨ ਦਾ ਇੱਕ ਤਰੀਕਾ ਹੈ। ਜੇ ਮੈਂ ਉਹ ਟ੍ਰਿਕ ਹੀ ਦੱਸਤਾ ਵੀ ਕਿਵੇਂ ਹੁੰਦਾ, ਫਿਰ ਸਾਰਿਆਂ ਦਾ ਰੋਜੀ ਰੋਟੀ ਦਾ ਮਸਲਾ ਹੈ। ਹਜ਼ਾਰਾਂ ਬੰਦੇ ਇਹਦੇ ਤੇ ਰੋਟੀ ਕਮਾ ਰਹੇ ਨੇ, ਜਾਦੂ ਕਰ ਰਹੇ ਨੇ, ਟ੍ਰਿਕ ਕਰਦੇ ਨੇ, ਤੇ ਉਹਨਾਂ ਦੀ ਰੋਜੀ ਰੋਟੀ ਮਰ ਜਾਣੀ ਹੈ। ਵੱਡੇ ਵੱਡੇ ਬਾਬਾ, ਵੱਡੇ ਵੱਡੇ ਸਾਧੂ ਚੈਨਲਾਂ ਤੇ ਕਿਤੇ ਦੀ ਕਿਤੇ ਬੈਠੇ ਨੇ, ਉਹਨਾਂ ਦੇ ਮਾਈਂਡ ਰੀਡ ਕਰਦੀ। ਤੁਸੀਂ ਕਹਿੰਦੇ ਆ ਇਹ ਸ਼ਕਤੀ ਹੈ, ਉਹ ਕਹਿੰਦੀ ਇਹ ਕਲਾ ਹੈ, ਇਹ ਸਿੱਖੀ ਹੋਈ ਹੈ। ਪਰ ਜਦੋਂ ਪਰਦਾ ਪੈ ਜਾਂਦਾ ਦਿਮਾਗ ਦੇ ਉੱਤੇ, ਫੇਰ ਨਹੀਂ ਬੰਦੇ ਸੋਚਦੇ, ਫੇਰ ਨਹੀਂ ਸੋਚਦੇ ਕੀ ਗਲਤ ਹੈ ਕੀ ਠੀਕ ਹੈ। ਹਰ ਧਰਮ ਦੇ ਵਿੱਚ, ਚਾਹੇ ਉਹ ਹਿੰਦੂਇਜ਼ਮ ਹੈ, ਹੁਣ ਵਿਵੇਕਾਨੰਦ ਬਾਰੇ ਤੁਸੀਂ ਜੇ ਪੜ੍ਹ ਸਕੋ ਉਹਨਾਂ ਦੀ ਜੀਵਨੀ ਜਾਂ ਕਈ ਚੀਜ਼ਾਂ ਵੀ ਕਿੱਦਾਂ ਦੇ ਲੋਕ ਸੀ ਉਹ, ਪਰ ਜੋ ਪਖੰਡ ਹੈ ਜੋ ਅੱਜ ਚੱਲਦਾ ਉਹਨਾਂ ਵੱਲ ਵੇਖੋ।
ਜੋ ਧਰਮ ਦੀ ਅਸਲ ਗੱਲ ਸੀ, ਕਿਤੇ ਨਾ ਕਿਤੇ ਉਹ ਲੋਕਾਂ ਨੂੰ, ਸਮਾਜ ਨੂੰ ਸੁਧਾਰਨ ਵਾਲੇ ਪਾਸੇ ਸੀ। ਪਰ ਧਰਮਾਂ ਦੇ ਨਾਂ ਤੇ ਜੋ ਲੁੱਟ ਘਸੁੱਟ ਮੱਚੀ ਹੁੰਦੀ ਹੈ, ਉਹਦਾ ਹਾਲ ਵੇਖੋ। ਚਾਹੇ ਹਿੰਦੂ ਧਰਮ ਵੇਖ ਲਓ, ਚਾਹੇ ਸਿੱਖ ਧਰਮ ਵੀ ਵੇਖ ਲਓ, ਸਾਰੀ ਗੁਰਬਾਣੀ ਦੇ ਵਿੱਚ ਕਿਤੇ ਨਹੀਂ ਕਿਹਾ ਵੀ ਇਸ਼ਨਾਨ ਕਰ ਤੇਰਾ ਭਲਾ ਹੋ ਜਾਏਗਾ। ਸਾਡੇ ਵਾਲਿਆਂ ਨੇ ਥਾਂ ਥਾਂ ਤੇ ਇਸ਼ਨਾਨ ਦੇ ਪ੍ਰਬੰਧ ਕਰ ਦਿੱਤੇ ਹੈ ਵੀ ਯਾਰ ਲੋਕਾਂ ਨੂੰ ਧਰਵਾਸ ਮਿਲਦਾ, ਸ਼ਾਂਤੀ ਮਿਲਦੀ ਹੈ, ਬਣਾਓ, ਖੁਸ਼ ਹੋ ਕੇ ਲੋਕ ਨਹਾਉਣਗੇ, ਆਉਣਗੇ, ਚੜਾਵਾ ਚੜਾਉਣਗੇ। ਨਹਾ ਕੇ ਥੋੜਾ ਜਾਏਗਾ ਬੰਦਾ, ਚੜਾਵਾ ਵੀ ਚੜਾ ਕੇ ਜਾਏਗਾ। 100 ਬੰਦਾ ਨਹਾਏਗਾ, 50 ਨੇ ਸੀ ਠੀਕ ਹੋ ਹੀ ਜਾਣਾ, ਨਾਰਮਲੀ ਗੱਲ ਹੈ। ਜਿਹੜੇ ਠੀਕ ਹੋ ਜਾਣਗੇ ਉਹਨਾਂ ਦੀ ਸ਼ਰਧਾ ਬਣ ਜਾਏਗੀ, ਜਿਹੜੇ ਨਹੀਂ ਠੀਕ ਹੋਣਗੇ ਆਪਾਂ ਕਹਿ ਦਾਂਗੇ ਤੁਹਾਡੀ ਸ਼ਰਧਾ ਹੀ ਹੈ ਨਹੀਂ। ਜਿਹੜਾ ਦਾ ਬੱਚਾ ਬਾਹਰ ਚਲਿਆ ਗਿਆ ਕਹਿ ਦਾਂਗੇ ਭਾਈ ਤੇਰੀ ਸ਼ਰਧਾ ਹੈ, ਵੇਖ ਕਿਰਪਾ ਹੋ ਗਈ। ਜਿਹਦਾ ਨਾ ਗਿਆ ਉਹਨੂੰ ਕਹਾਂਗੇ ਤੇਰੀ ਸ਼ਰਧਾ ਹੀ ਹੈ ਨਹੀਂ। ਬਚਣ ਦਾ ਵੀ ਤਰੀਕਾ ਬਹੁਤ ਵਧੀਆ, ਗਰੰਟੀ ਕੋਈ ਨਹੀਂ ਦੇਣੀ। ਕਮਾਲ ਦੀ ਗੱਲ ਹੈ, ਗਰੰਟੀ ਵੀ ਕੋਈ ਨਹੀਂ ਦੇਣੀ, ਤੇਰੀ ਸ਼ਰਧਾ ਹੀ ਨਹੀਂ ਸੀ। ਸਾਡੇ ਵੀ ਇਹੋ ਹੀ ਪਖੰਡ ਚੱਲਦਾ। ਇਹ ਨਹੀਂ ਬਾਕੀ ਦੇ ਧਰਮਾਂ ਵਿੱਚ ਪਖੰਡ ਚੱਲ ਰਿਹਾ, ਨਹੀਂ, ਹਿੰਦੂਆਂ 'ਚ ਵੀ ਬਥੇਰਾ ਹੈ, ਮੁਸਲਮਾਨਾਂ 'ਚ ਵੀ ਬਥੇਰਾ ਹੈ ਯਾਰ, ਤੇ ਸਿੱਖ ਵੀ ਕਿਤੇ ਘੱਟ ਨਹੀਂ ਰਹੇ, ਉਦੋਂ ਦੋ ਰਤੀਆਂ ਵੱਧ ਹੀ ਕਰਦੇ ਨੇ, ਘੱਟ ਨਹੀਂ। ਅਸੀਂ ਵੀ ਪਖੰਡ ਕਰ ਰਹੇ, ਅਸੀਂ ਵੀ ਬਹੁਤ ਕਰਦੇ ਹਾਂ, ਸਾਡੇ ਵਿੱਚ ਵੀ ਰੱਜ ਕੇ ਪਖੰਡ ਆ ਗਿਆ। ਕੋਈ ਸਾਇੰਟਿਸਟ ਬਣੇ, ਕੋਈ ਮਿਹਨਤ ਕਰੇ, ਕੋਈ ਲੌਜੀਕਲ ਸੋਚੇ, ਕੋਈ ਪ੍ਰੈਕਟੀਕਲ ਸੋਚੇ, ਜਿਹੜੀ ਗੱਲ ਪ੍ਰੈਕਟੀਕਲ ਹੋਵੇ ਉਹ ਸੋਚੋ। ਜ਼ਿੰਦਗੀ 'ਚ ਮਿਹਨਤ ਕਰੋ, ਘਾਲਣਾ ਘਾਲੋ, ਹਾਰਡ ਵਰਕ ਕਰੋ, ਠੀਕ ਹੈ, ਟਿਕਾ ਨਾਲ ਬੈਠ ਵੀ ਜਾਓ, ਮੈਡੀਟੇਸ਼ਨ ਪਾਰਟ ਆਫ ਲਾਈਫ ਬਣਾਓ, ਇੱਕ ਜ਼ਿੰਦਗੀ ਦਾ ਹਿੱਸਾ ਹੈ, ਨਾ ਕਿ ਜ਼ਿੰਦਗੀ ਹੈ। ਕੰਮ ਕਰਨਾ ਮੇਰੀ ਜ਼ਿੰਦਗੀ ਦਾ ਹਿੱਸਾ ਹੈ, ਨਾ ਕਿ ਜ਼ਿੰਦਗੀ ਹੈ। ਮੇਰੀ ਜ਼ਿੰਦਗੀ ਦਾ ਇੱਕ ਹਿੱਸਾ ਹੈ ਕਿ ਮੈਂ ਪਾਠ ਕਰਾਂ, ਮੈਂ ਬਾਣੀ ਪੜ੍ਹਾਂ, ਇੱਕ ਹਿੱਸਾ ਹੈ ਜ਼ਿੰਦਗੀ ਦਾ, ਇੱਕ ਪਾਰਟ ਹੈ, ਇੱਕ ਹਿੱਸਾ ਹੈ। ਜ਼ਿੰਦਗੀ ਕਈ ਚੀਜ਼ਾਂ ਨਾਲ ਬਣਦੀ ਹੈ, ਕਈ ਚੀਜ਼ਾਂ ਦੇ ਸਮੂਹ ਨੂੰ ਅਸੀਂ ਜ਼ਿੰਦਗੀ ਕਹਿੰਦੇ ਆ, ਲਾਈਫ ਕਹਿੰਦੇ ਆ। ਤੇ ਹੁਣ ਉਹ ਵੇਖੋਗੇ ਇੰਨਾ ਚੈਨਲਾਂ ਤੇ ਡਿਬੇਟਸ ਚੱਲ ਰਹੀਆਂ ਨੇ, ਰੌਲਾ ਪੈ ਰਿਹਾ, ਸਾਹਮਣੇ ਕੋਈ ਮਾਈਂਡ ਰੀਡ ਕਰਕੇ ਵਿਖਾ ਰਿਹਾ, ਪਰ ਜਿਹੜੇ ਬੰਦੇ ਭਗਤ ਬਣ ਜਾਂਦੇ ਨੇ ਮੰਨਣ ਨੂੰ ਤਿਆਰ ਨਹੀਂ ਹੁੰਦੇ। ਹੁਣ ਇੰਦਰਜੀਤ ਸਿੰਘ ਨਿੱਕੂ ਨੂੰ ਬਾਬੇ ਨੇ ਕਿਹਾ ਸੀ ਤੇਰੇ ਪ੍ਰੋਗਰਾਮ ਚੱਲ ਪੈਣਗੇ, ਕਰਵਾਏ ਵੀ, ਪਤਾ ਕਿਉਂ? ਉਹਦੀਆਂ ਅੱਖਾਂ ਚੋਂ ਅੱਥਰੂ ਆਇਆ ਕਰਕੇ। ਤਰਸ ਦਾ ਪਾਤਰ ਇੰਦਰਜੀਤ ਸਿੰਘ ਨਿੱਕੂ ਨੂੰ ਮੰਨ ਕੇ ਬਹੁਤ ਸਾਰੇ ਲੋਕਾਂ ਨੇ ਉਹਦੇ ਪ੍ਰੋਗਰਾਮ ਕਰਵਾਏ ਵੀ ਹੋਣਗੇ, ਪਰ ਕੀ 2023 ਚ ਵੀ ਕਰਾਉਣਗੇ, 24 ਚ ਵੀ ਕਰਾਉਣਗੇ, 25 ਚ ਵੀ ਕਰਾਉਣਗੇ? ਨਹੀਂ ਕਰਾਉਣਗੇ, ਨਹੀਂ ਕਰਵਾਉਣਗੇ ਲੋਕ। ਜਿਹੜੇ ਅੱਜ ਦੇ ਸਮੇਂ 'ਚ ਚੱਲਣੇ ਨੇ ਉਹੀ ਚੱਲਣੇ ਨੇ, ਜਿਨ੍ਹਾਂ ਨੇ ਨਹੀਂ ਚੱਲਣਾ ਉਹਨਾਂ ਨੇ ਨਹੀਂ ਚੱਲਣਾ।
ਬਾਬਾ ਇਦਾਂ ਕਿਰਪਾ ਕਰ ਸਕਦਾ ਹੈ? ਇਹ ਤੇ ਯਾਰ ਕਲਾ ਹੈ, ਇੱਕ ਗਲਾ ਹੈ, ਬੰਦੇ ਦੀ ਮਿਹਨਤ ਹੈ। ਨਵੇਂ ਤੋਂ ਨਵਾਂ ਬੰਦਾ ਕੀ ਪੇਸ਼ ਕਰ ਸਕਦਾ, ਨਵਾਂ ਕੀ ਪਸੰਦ ਕਰਦੇ ਨੇ ਲੋਕਾਂ ਦੇ ਮੂਡ ਪਲ ਪਲ ਚੇਂਜ ਹੁੰਦੇ ਨੇ, ਪਲ ਪਲ ਗਾਉਣ ਵਾਲੇ ਬਦਲਦੇ ਨੇ, ਨਵੇਂ ਤੋਂ ਨਵੇਂ ਆਉਂਦੇ ਰਹਿੰਦੇ ਨੇ। ਇਹ ਸਮਾਜ ਚੱਲਦਾ ਰਹਿੰਦਾ ਇਸੇ ਤਰ੍ਹਾਂ ਹੀ, ਸਿਸਟਮ ਹੈ ਇੱਕ, ਅੱਜ ਹੈ ਕੱਲ ਕੋਈ ਨਵਾਂ ਆ ਜਾਂਦਾ, ਪਰਸੋਂ ਕੋਈ ਹੋਰ ਆ ਜਾਂਦਾ। ਇਦਾਂ ਨਹੀਂ ਹੁੰਦਾ। ਇੱਕ ਟਾਈਮ ਹੁੰਦਾ, ਇੱਕ ਯੁੱਗ ਹੁੰਦਾ, ਹਰ ਕਲਾਕਾਰ ਦਾ 5-4 ਸਾਲ ਪੀਕ ਟਾਈਮ ਹੁੰਦਾ, ਬਸ ਖਤਮ ਹੋ ਜਾਂਦਾ। ਐਕਟਰ ਐਕਟਰਸ ਜਿਹੜੀਆਂ ਨੇ 5-4 ਸਾਲ ਪੀਕ ਟਾਈਮ ਹੁੰਦਾ, ਖਤਮ ਹੋ ਜਾਂਦਾ। ਖਿਡਾਰੀਆਂ ਦਾ ਇੱਕ ਟਾਈਮ ਹੁੰਦਾ 10 ਸਾਲ, ਮੁੜ ਕੇ ਖਤਮ ਹੋ ਜਾਂਦਾ। ਵੱਡੇ ਵੱਡੇ ਖਿਡਾਰੀ ਸੰਨਿਆਸ ਲੈ ਲੈਂਦੇ ਨੇ। ਬਸ ਜਿਹੜਾ ਬੰਦਾ ਐਕਸੈਪਟ ਕਰ ਲੈਂਦਾ ਵੀ ਠੀਕ ਹੈ ਮੇਰਾ ਸੰਨਿਆਸ ਆ ਗਿਆ, ਠੀਕ ਹੈ, ਗੱਲ ਖਤਮ ਹੋ ਗਈ ਬਸ। ਕੁਝ ਬੰਦੇ ਨੇ ਜਿਹੜੇ ਸਾਰੀ ਜ਼ਿੰਦਗੀ ਚੱਲਦੇ ਰਹਿੰਦੇ ਨੇ, ਕੁਝ ਬੰਦੇ। ਪਰ ਉਹ ਹੁਣ ਬਾਬੇ ਨੇ ਤਾਂ ਕਿਰਪਾ ਕਰਤੀ ਸੀ, ਪਰ ਨਹੀਂ ਹੋਣਾ ਇਦਾਂ, ਕਿਰਪਾ ਨਹੀਂ ਹੋਣੀ। ਹੁਣ ਇਹ ਜਿਹੜੇ ਮੰਨ ਲਓ Bageshwar Dham ਵਾਲਾ ਬਾਬਾ ਹੈ, ਸਾਹਮਣੇ ਪਖੰਡ ਹੋ ਰਿਹਾ, ਪਹਿਲਾਂ ਦੱਸ ਦੇਣ ਮੈਚ ਕੌਣ ਜਿੱਤੇਗਾ, ਕਦੇ ਨਹੀਂ ਦੱਸ ਸਕਦੇ। ਐਡੀਆਂ ਐਡੀਆਂ ਜੰਗਾਂ ਲੜਦੇ ਨੇ, ਪਹਿਲਾਂ ਹੀ ਦੱਸ ਦੇਣ, ਨਹੀਂ ਦੱਸਣਾ। ਤੇ ਹੁਣ ਉਹਨਾਂ ਨੇ ਨਵਾਂ ਪੱਤਾ ਖੇਡ ਲਿਆ। ਉਹ ਕਹਿੰਦਾ ਹੈ ਵੀ ਜਿਹੜਾ ਸਨਾਤਨ ਖਤਰੇ 'ਚ ਹੈ, ਸਨਾਤਨੀਓ ਮੇਰੇ ਨਾਲ ਲੱਗੋ। ਉਹ ਕਿਤੇ ਨਾ ਕਿਤੇ ਹਿੰਦੂਇਜ਼ਮ ਜਿਹੜਾ ਮੇਰੇ ਨਾਲ ਤੁਰੇ, ਹਿੰਦੂ ਮੇਰੇ ਨਾਲ ਤੁਰਨ, ਕੱਟੜ ਹਿੰਦੂ, ਉਹ ਕਹਿਣ ਵੀ ਸਨਾਤਨ ਤੇ ਬਾਬੇ ਤੇ ਅਟੈਕ ਮਤਲਬ ਸਨਾਤਨ ਤੇ ਅਟੈਕ, ਇਸ ਬਾਬੇ ਤੇ ਅਟੈਕ ਕਰਨ ਵਾਲਾ ਬੰਦਾ ਸਨਾਤਨ ਤੇ ਅਟੈਕ ਕਰ ਰਿਹਾ। ਇਸ ਤਰੀਕੇ ਸਿਰ ਦੀ ਮੈਂਟੈਲਿਟੀ ਬਣਾਉਣ ਦੀ ਕੋਸ਼ਿਸ਼ ਕਰਦੇ ਨੇ। ਮਤਲਬ ਬਾਬੇ ਨੂੰ ਕੁਝ ਕਹਿ ਦਿੱਤਾ, ਸਮਝ ਲਓ ਸਨਾਤਨ ਧਰਮ ਨੂੰ ਕੁਝ ਕਹਿ ਦਿੱਤਾ। ਉਹ ਇਹ ਪੱਤਾ ਹੁਣ ਖੇਡਣਾ ਚਾਹੁੰਦੇ ਨੇ, ਗੇਮ ਖੇਡਣੀ ਚਾਹੁੰਦੇ ਨੇ। ਪਰ ਮੈਂ ਅਰਜ਼ ਕਰਾਂਗਾ ਸਿਆਣੇ ਬਣੋ। ਸਾਰੇ ਜੋਤਸ਼ੀ ਇਕੱਠੇ ਹੋ ਕੇ ਕਹਿੰਦੇ ਸੀ ਐਤਕੀ ਭਾਰਤ ਜਿੱਤੇਗਾ, ਪਰ ਨਹੀਂ ਜਿੱਤਿਆ। ਪਹਿਲਾਂ ਹੀ ਬਾਹਰ ਹੋ ਗਿਆ ਸੀ। ਇਕੱਠੇ ਬੈਠ ਕੇ ਵੀਡੀਓ ਬਣਾਈ ਸੀ ਸਾਰਿਆਂ ਨੇ, ਚੈਨਲ ਦੇ ਉੱਤੇ ਵੀਡੀਓ ਬਣਾਈ, ਪਰ ਮੁੜ ਕੇ ਉਹਨਾਂ ਤੇ ਕੇਸ ਨਹੀਂ ਕੀਤਾ ਸਾਡੇ ਲੋਕਾਂ ਨੇ ਵੀ ਤੁਸੀਂ ਬੁੱਧੂ ਬਣਾਇਆ ਸੀ, ਆਹ ਤੁਸੀਂ ਤਾਂ ਕਿਹਾ ਸੀ ਕਿ ਸਾਰੇ ਜਿੱਤਣਗੇ, ਤੁਸੀਂ ਤਾਂ 10 ਜਣੇ ਜੋਤਿਸ਼ ਬੈਠੇ ਸੀ। ਪਰ ਗੁਰੂ ਨਾਨਕ ਸਾਹਿਬ ਨੇ ਕਿਹਾ ਸੀ ਕਿਹੜੀ ਜੋਤਕ ਗਣ ਗਣ ਜੋਤਕ ਕਾਂਢੀ ਕੀਨੀ, ਪੜੈ ਸੁਣਾਵੈ ਤਤ ਨਾ ਚੀਨੀ, ਝੂਠ ਨਾ ਬੋਲ ਪਾਂਡੇ ਸੱਚ ਕਹੀਐ। ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਸੀ ਸੱਚ ਦੱਸੋ, ਝੂਠ ਨਾ ਬੋਲੋ, ਬੁੱਧੂ ਨਾ ਬਣਾਓ, ਲੋਕਾਂ ਨੂੰ ਕਮਲੇ ਨਾ ਕਰੋ। ਮੈਨੂੰ ਸੁਣਨ ਵਾਲਿਓ, ਗੁਰੂ ਅਰਜਨ ਪਾਤਸ਼ਾਹ ਕਹਿੰਦੇ ਨੇ ਹਰਨ ਭਰਨ ਜਾ ਕਾ ਨੇਤਰ ਫੋਰ, ਤਿਸ ਕਾ ਮੰਤਰ ਨਾ ਜਾਣੈ ਹੋਰ। ਕੁਦਰਤ ਵਿੱਚ ਕੀ ਹੋਣਾ ਕਿਸੇ ਨੂੰ ਨਹੀਂ ਪਤਾ, ਕੱਲ ਕਿਸੇ ਨਾਲ ਕੀ ਹੋਣਾ ਕਿਸੇ ਨੂੰ ਨਹੀਂ ਪਤਾ ਅੱਜ ਤੱਕ ਲੱਗਿਆ ਤੇ ਨਹੀਂ ਲੱਗ ਸਕਦਾ। ਅੰਦਾਜ਼ੇ ਹੁੰਦੇ ਨੇ, ਜੱਜਮੈਂਟ ਹੈ, ਅੰਦਾਜ਼ੇ ਨੇ, ਅੰਦਾਜ਼ੇ ਕੋਈ ਵੀ ਲਾ ਸਕਦਾ ਹੈ, ਪਰ ਇਦਾਂ ਨਹੀਂ ਦੱਸ ਸਕਦਾ ਤੇਰੇ ਅੰਦਰ ਕੀ ਚੱਲਦਾ। ਤੇ ਇੱਕ ਗੱਲ ਹੋਰ ਹੈ ਵੀਰੋ, ਬਿਊਟੀ ਵੀ ਜ਼ਿੰਦਗੀ ਦੀ ਤਾਂ ਹੀ ਹੈ, ਤੁਹਾਨੂੰ ਨਹੀਂ ਪਤਾ ਹੁੰਦਾ। ਜੇ ਤੁਹਾਨੂੰ ਪਤਾ ਹੋਵੇ ਮੈਚ ਜਿੱਤੇਗਾ ਕੌਣ, ਪਹਿਲਾਂ ਹੀ ਪਤਾ ਹੋਵੇ, ਵੀ ਮੈਚ ਇਸ ਜਿੱਤੇਗਾ, ਆ ਹਾਰੇਗਾ, ਤੁਹਾਨੂੰ ਮੈਚ ਵੇਖਣ ਦਾ ਕੋਈ ਸਵਾਦ ਆਏਗਾ? ਤੁਸੀਂ ਮੂਵੀ ਵੇਖਣੀ ਹੈ, ਤੁਹਾਨੂੰ ਪਹਿਲਾਂ ਹੀ ਪਤਾ ਹੋਵੇ ਵੀ ਐਂਡ ਇਹਦਾ ਆ ਹੋਣਾ, ਆਖਰੀ 2 ਐਪੀਸੋਡ ਪਹਿਲਾਂ ਵੇਖ ਲਓ, ਤੁਹਾਨੂੰ ਵੇਖਣ ਦਾ ਸਵਾਦ ਆਏਗਾ? ਫਿਰ ਮੂਵੀ ਦਾ ਅੱਧਾ ਘੰਟਾ ਲਾਸਟ ਵਾਲਾ ਪਹਿਲਾਂ ਵੇਖ ਲਓ, ਪਹਿਲਾਂ ਅੱਧਾ ਘੰਟਾ ਵੇਖ ਲਓ, ਬਾਅਦ ਚ ਸਾਰੀ ਮੂਵੀ ਦੇਖ ਲਓ, ਕੋਈ ਸਵਾਦ ਆਏਗਾ? ਉਹ ਹੁਣ ਕੀ ਹੋਏਗਾ, ਹੁਣ ਕੀ ਹੋਏਗਾ, ਇਹੀ ਚੀਜ਼ ਤੇ ਐਕਸਾਈਟਮੈਂਟ ਹੈ। ਮੂਵੀ ਦੇ ਵਿੱਚ ਤਾਂ ਸਵਾਦ ਹੈ, ਪਤਾ ਨਹੀਂ ਅੱਗੇ ਕੀ ਹੋਣਾ। ਨਾਟਕ ਵਿੱਚ ਤਾਂ ਸਵਾਦ ਹੈ, ਪਤਾ ਨਹੀਂ ਅੱਗੇ ਕੀ ਹੋਣਾ। ਮੈਚ ਵਿੱਚ ਤਾਂ ਸਵਾਦ ਹੈ, ਪਤਾ ਨਹੀਂ ਅੱਗੇ ਕੀ ਹੋਣਾ ਹੈ। ਜ਼ਿੰਦਗੀ ਦਾ ਵੀ ਤਾਂ ਹੀ ਸਵਾਦ ਹੈ, ਪਤਾ ਹੀ ਨਹੀਂ ਕੱਲ੍ਹ ਕੀ ਹੋਣਾ। ਹੁਣ ਸੱਸ ਨੂੰਹ ਤੋਂ ਪਾਣੀ ਵਾਰ ਰਹੀ ਹੈ, ਜੇ ਉਹਦੇ ਦਿਮਾਗ 'ਚ ਪਾ ਦਿਓ ਵੀ ਇਹਨੇ ਤਾਂ ਤੇਰੇ ਨਾਲ ਕਲੇਸ਼ ਬਹੁਤ ਕਰਨਾ ਹੈ, ਤੇ ਉਹ ਪਾਣੀ ਵਾਰ ਸਕੇਗੀ? ਨੂੰਹ ਉਸ ਘਰ ਵਿੱਚ ਰਿਸ਼ਤਾ ਕਰਵਾਏਗੀ? ਆ ਘਰ 'ਚ ਕਲੇਸ਼ ਜੇ ਪਹਿਲਾਂ ਹੀ ਪਤਾ ਹੋਵੇ ਵੀ ਇਦਾਂ ਹੋ ਜਾਣਾ, ਸ਼ੁਕਰ ਕਰੋ ਨਹੀਂ ਪਤਾ, ਨਹੀਂ ਤੇ ਪਤਾ ਲੱਗ ਗਿਆ ਲੋਕਾਂ ਨੂੰ, ਬੇਟੀ ਜੰਮਣ ਲੱਗੀ, ਲੋਕਾਂ ਨੇ ਪਹਿਲਾਂ ਹੀ ਖਤਮ ਕਰ ਦੇਣੀਆਂ ਨੇ, ਮਾਰ ਦੇਣੀਆਂ ਨੇ। ਨਹੀਂ ਪਤਾ ਤੇ ਚੰਗਾ ਹੈ। ਅੱਜ ਲੱਖਾਂ ਕੁੜੀਆਂ ਹੀ ਨਾ ਜੰਮਦੀਆਂ, ਨਹੀਂ ਸੀ ਪਤਾ ਤੇ ਜੰਮ ਗਈਆਂ। ਬਿਊਟੀ ਹੈ ਕਿ ਨਹੀਂ ਪਤਾ ਕੱਲ ਕੀ ਹੋਣਾ, ਸਵਾਦ ਹੀ ਤਾਂ ਹੈ, ਪਤਾ ਲੱਗਣਾ ਵੀ ਨਹੀਂ ਚਾਹੀਦਾ, ਨਜ਼ਾਰਾ ਹੀ ਤਾਂ ਹੈ। ਅੰਤਰਜਾਮੀ ਹੋਣਾ ਐ ਲੱਗੇਗਾ ਸਰਾਫ ਬਣ ਗਿਆ ਮੇਰੇ ਲਈ। ਹੁਣ ਸੋਚੋ, ਮੈਨੂੰ ਪਤਾ ਲੱਗ ਗਿਆ ਫਲਾਣਾ ਬੰਦਾ ਮੇਰੇ ਲਈ ਆਹ ਸੋਚਦਾ, ਫਲਾਣਾ ਮੇਰੇ ਨਾਲ ਰਹਿੰਦਾ ਮੇਰੇ ਲਈ ਆਹ ਸੋਚਦਾ, ਫਲਾਣਾ ਮੇਰੇ ਲਈ ਆਹ ਸੋਚਦਾ, ਮਾਂ ਮੇਰੇ ਵਾਸਤੇ ਆਹ ਸੋਚਦੀ ਹੈ, ਘਰ ਵਾਲੀ ਮੇਰੇ ਵਾਸਤੇ ਆਹ ਸੋਚਦੀ ਹੈ, ਬੱਚੇ ਮੇਰੇ ਵਾਸਤੇ ਆਹ ਸੋਚਦੇ ਨੇ, ਮੇਰੇ ਲਈ ਜ਼ਿੰਦਗੀ ਸਰਾਫ ਬਣ ਜਾਏਗੀ। ਅੰਤਰਜਾਮੀ ਹੋਣਾ ਮੇਰੇ ਲਈ ਸਰਾਫ ਬਣ ਜਾਏਗਾ। ਅੰਤਰਜਾਮੀ ਹੋਣਾ ਸਰਾਫ ਬਣ ਜਾਂਦਾ ਹੁੰਦਾ ਭਰਾਵੋ। ਤੁਹਾਨੂੰ ਕੀ ਲੱਗਦਾ ਇਦਾਂ ਜੇ ਲਾਈਫ ਹੋਵੇ? ਅੱਜ ਜੇ ਤੁਹਾਨੂੰ ਦੱਸ ਦਿਆਂ ਮੈਂ ਵੀ ਤੇਰੀ ਡੇਟ ਆਫ ਬਰਥ ਆ ਤੇ ਮੌਤ ਦੀ ਡੇਟ ਹੈਗੀ ਹੈ ਇੰਨੇ, ਮੰਨ ਲਓ 2030, 60 ਸਾਲ ਦੇ ਬੰਦੇ ਨੂੰ ਮੈਂ ਅੱਜ ਦੱਸ ਦਿੰਦਾ ਵੀ 2030 ਚ ਤੂੰ ਇਸ ਡੇਟ ਨੂੰ ਮਰ ਜਾਏਗਾ। ਸੋਚ ਕੇ ਵੇਖੋ, ਅੱਜ ਤੋਂ ਹੀ ਉਹਦੀ ਰੋਟੀ ਸਵਾਦ ਲੱਗੇਗੀ ਉਹਨੂੰ। ਇਸੇ ਕਰਕੇ ਨਜ਼ਾਰੇ ਨਾਲ ਜੀ ਰਿਹਾ, ਪਤਾ ਹੀ ਨਹੀਂ ਕਿਆ ਜਾਣਾ, ਕਿਵ ਮਰਹਿੰਗੇ, ਕੈਸਾ ਮਰਨਾ ਹੋਏ। ਜੇਕਰ ਸਾਹਿਬ ਮਨੋਂ ਨਾ ਵਿਸਰੈ, ਸਹਿਲਾ ਮਰਨਾ ਹੋਏ, ਸੌਖਾ ਮਰਨਾ ਹੋ ਜਾਏਗਾ। ਸਵਾਦ ਹੀ ਤਾਂ ਹੈ, ਪਤਾ ਹੀ ਨਹੀਂ ਕੱਲ ਕੀ ਹੋਣਾ, ਨਜ਼ਾਰਾ ਹੀ ਤਾਂ ਹੈ। ਡੇਟ ਆਫ ਡੈਥ the date ਨਹੀਂ ਪਤਾ ਸਾਨੂੰ, ਕਿੰਨਾ ਨਜ਼ਾਰਾ ਹੈ ਯਾਰ। ਅੱਜ ਪਤਾ ਲੱਗ ਜਾਏ ਵੀ ਅੱਜ ਤੋਂ 20 ਸਾਲ ਨੂੰ ਇਸ ਦਿਨ ਨੂੰ ਇੰਨੇ ਵਜੇ ਮਰ ਜਾਣਾ, ਅੱਜ ਹੀ ਦਿਨ ਗਿਣਨ ਲੱਗ ਜਾਂਗੇ, ਪਤਾ ਹੀ ਨਹੀਂ। ਆਪਾਂ ਸੋਚੀ ਜਾਂਦੇ ਹਾਂ ਮੈਂ ਸ਼ਾਇਦ 90 ਸਾਲ ਜੀ ਜਾਂ 100 ਸਾਲ ਜੀ ਜਾਵਾਂ। ਜੀ ਭਾਵੇਂ ਅਸੀਂ 1 ਸਾਲ ਵੀ ਨਾ ਸਕੀਏ, ਪਰ ਬਿਊਟੀ ਇਸ ਗੱਲ 'ਚ ਹੈ ਕਿ ਸਾਨੂੰ ਪਤਾ ਨਹੀਂ ਅਸੀਂ ਕਦੋਂ ਮਰਨਾ ਹੈ। ਸ਼ੁਕਰ ਕਰੋ ਸਾਨੂੰ ਨਹੀਂ ਪਤਾ ਤੇ ਪਤਾ ਲੱਗਣਾ ਵੀ ਨਹੀਂ ਚਾਹੀਦਾ, ਇਹੀ ਬਿਊਟੀ ਹੈ। ਪਖੰਡ ਤੋਂ ਬਚੋ, ਪਖੰਡੀਆਂ ਤੋਂ ਬਚੋ। ਧਰਮਾਂ ਦੇ ਨਾਂ ਤੇ ਜਿੰਨਾ ਪੁਜਾਰੀ ਢਾਂਚਾ ਆ, ਰੱਜ ਕੇ ਲੋਕਾਂ ਨੂੰ ਲੁੱਟ ਰਿਹਾ। ਵਿਗਿਆਨਕ ਯੁੱਗ ਹੈ, ਸਾਇੰਸ ਦਾ ਯੁੱਗ ਹੈ, ਤਰਕ ਦਾ ਯੁੱਗ ਹੈ। ਅੱਖਾਂ ਖੋਲੋ, ਅੱਖਾਂ।
ਦੁਨੀਆ ਕਿਤੇ ਦੀ ਕਿਤੇ ਚੰਦ ਤੇ ਪਹੁੰਚ ਗਈ ਹੈ, ਅਸੀਂ ਕਿਹੜੀਆਂ ਚੱਕਰਾਂ 'ਚ ਤੁਰੇ ਫਿਰਦੇ ਹਾਂ? ਆਪਣਾ ਆਪ ਸਵਾਰੋ, ਅਸੀਂ ਸਵਾਰਨਾ, ਕਿਸੇ ਨੇ ਸਾਡੀ ਜ਼ਿੰਦਗੀ ਨਹੀਂ ਸਵਾਰਨੀ, ਸਾਨੂੰ ਸਾਡੀ ਜ਼ਿੰਦਗੀ ਆਪ ਸਵਾਰਨੀ ਪੈਣੀ ਹੈ। ਸਾਹਮਣੇ ਕੈਮਰਿਆਂ ਦੇ ਜਿਹੜੇ ਮਾਈਂਡ ਰੀਡ ਕਰਨ ਵਾਲੇ ਹੈ, ਕਹਿੰਦੇ ਕਲਾ ਹੈ, ਅਸੀਂ ਚੋਲੇ ਨਹੀਂ ਪਾਏ। ਉਹ ਕਹਿੰਦੇ ਅਸੀਂ ਵੀ, ਸਾਡੇ ਸਾਹਮਣੇ ਲੋਕ ਆਉਂਦੇ ਆ, ਅਸੀਂ ਲੋਕਾਂ ਦੇ ਫੋਨ ਦੇ ਲੌਕ ਦੱਸ ਦਿੰਦੇ ਆ, ਤੇਰਾ ਲੌਕ ਕਿੰਨਾ, ਨੰਬਰ ਦੱਸ ਦਿੰਦੇ ਆ, ਪਰ ਅਸੀਂ ਕਿਸੇ ਨੂੰ ਬੁੱਧੂ ਨਹੀਂ ਬਣਾਉਂਦੇ, ਅਸੀਂ ਕਿਸੇ ਨੂੰ ਕਮਲਾ ਨਹੀਂ ਕਰਦੇ। ਇਹ ਟ੍ਰਿਕ ਹੈ, ਮੈਜਿਕ ਟ੍ਰਿਕ ਹੈ, ਇੱਕ ਢੰਗ ਹੈ। ਉਹ ਢੰਗ ਨੂੰ ਵਰਤ ਕੇ ਲੱਖਾਂ ਲੋਕਾਂ ਨੂੰ ਬੁੱਧੂ ਬਣਾ ਰਹੇ ਨੇ ਤੇ ਵੀ ਬਣ ਰਹੇ ਨੇ, ਬਣਨ ਵਾਲੇ ਬਣ ਰਹੇ ਨੇ। ਸ਼ੁਕਰ ਕਰੋ ਸਾਨੂੰ ਨਹੀਂ ਪਤਾ ਕੱਲ੍ਹ ਕੀ ਹੋਏਗਾ। ਇਸ ਕਰਕੇ ਆਪਾਂ ਸਮਝਦਾਰ ਬਣੇ ਆ ਤੇ ਬਣ ਕੇ ਰਹਿਣਾ। ਨਵੀਂ ਸਵੇਰ ਦਾ ਨਵਾਂ ਸੁਨੇਹਾ ਸੁਣਨ ਵਾਲਿਓ, ਕਾਇਮ ਰਿਹਾ ਕਰੋ, ਹਮੇਸ਼ਾ ਚਮਕ ਰੱਖਿਆ ਕਰੋ। ਸ਼ੁਕਰ ਹੈ ਯਾਰ, ਐਦਾਂ ਕਿਹਾ ਕਰੋ, ਬਚ ਗਏ, ਸ਼ੁਕਰ ਹੈ, ਸ਼ੁਕਰ ਹੈ, ਅਸੀਂ ਤੇ ਬਚ ਗਏ, ਅਸੀਂ ਤੇ ਬਚ ਗਏ, ਸ਼ੁਕਰ ਹੈ। ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ, ਮਸਤ ਰਹੋ, ਰਾਜੀ ਰਹੋ। ਵਾਹਿਗੁਰੂ ਜੀ ਕਾ ਖਾਲਸਾ।
ਧਰਮ ਦੇ ਨਾਂ ਤੇ ਲੁੱਟਣਾ ਸਭ ਤੋਂ ਆਸਾਨ ਹੈ ਔਰ ਉਹ ਜਿਹੜੇ ਲੁੱਟਣੇ ਵਾਲੇ ਆ ਨਾ, ਉਹ ਹਰ ਧਰਮ 'ਚ ਹੀ ਮੌਜੂਦ ਹੈ। ਮੈਂ ਕਿਸੇ ਇੱਕ ਧਰਮ ਦੀ ਗੱਲ ਨਹੀਂ ਕਰਨ ਲੱਗੀ, ਬਲਕਿ ਜਿੰਨੇ ਵੀ ਇਸ ਦੁਨੀਆ ਦੇ ਉੱਤੇ ਧਰਮ ਮੌਜੂਦ ਹੈ, ਸਭ ਦੇ ਵਿੱਚ ਐਸੇ ਜਿਹੜੇ ਬਹਿਰੂਪੀਏ ਮੌਜੂਦ ਹੈ ਜਿਹੜੇ ਧਰਮ ਦੇ ਨਾਂ ਤੇ ਲੁੱਟਦੇ ਹੈਗੇ ਆ। ਮੁਖ਼ਤਲਿਫ ਉਹਨਾਂ ਨੇ ਰੂਪ ਅਪਣਾਏ ਹੈਗੇ ਆ, ਕਿਸੇ ਦਾ ਕੋਈ ਰੂਪ ਹੈ, ਕਿਸੇ ਦਾ ਕੋਈ ਰੂਪ ਹੈ, ਢੰਗ ਮੁਖ਼ਤਲਿਫ ਹੈ, ਅੰਦਾਜ਼ ਮੁਖ਼ਤਲਿਫ ਹੈ, ਲੇਕਿਨ ਜਿਹੜਾ ਮੇਨ ਮਕਸਦ ਜਾਂ ਮੇਨ ਕੰਮ ਹੈ ਲੋਕਾਂ ਨੂੰ ਲੁੱਟਣਾ, ਉਹ ਇੱਕ ਹੀ ਹੈਗਾ ਵੈ ਔਰ ਇਹ ਹਰ ਧਰਮ ਦੇ ਵਿੱਚ ਮੌਜੂਦ ਹੈਗੇ ਆ। ਸਾਇੰਸ ਨੇ ਬਹੁਤ ਜ਼ਿਆਦਾ ਤਰੱਕੀ ਕਰ ਲਈ ਹੈਗੀ ਹੈ, ਜਿਸ ਤਰ੍ਹਾਂ ਕਿ ਬਾਬਾ ਰਣਜੀਤ ਸਿੰਘ Dhadrianwale ਬਾਰ-ਬਾਰ ਬਾਬਾ Bageshwar Dham ਦੇ ਬਾਰੇ ਦੱਸਣ ਦੇ ਸੀ ਕਿ ਜਿਸ ਤਰ੍ਹਾਂ ਆਪਣੇ ਭਰੇ ਮਜਮਿਆਂ ਦੇ ਵਿੱਚ ਲੋਕਾਂ ਨੂੰ ਖੜਾ ਕਰਕੇ ਉਹਨਾਂ ਦੀਆਂ ਪਰੇਸ਼ਾਨੀਆਂ ਦਾ ਹੱਲ ਦੱਸਦੇ, ਉਹਨਾਂ ਦੀਆਂ ਪਰੇਸ਼ਾਨੀਆਂ ਦੇ ਬਾਰੇ ਦੱਸਦੇ ਹੈਗੇ। ਇਹ ਕੰਮ ਤੇ ਇੱਕ ਲੜਕੀ ਵੀ ਕਰਨ ਡਈ ਹੈਗੀ ਹੈ, ਫਿਰ ਕਿਉਂ ਨਾ ਵੀ ਬਾਬਾ ਮੰਨ ਲਈਏ। ਸਾਇੰਸ ਨੇ ਬਹੁਤ ਜ਼ਿਆਦਾ ਤਰੱਕੀ ਕਰ ਲਈ ਹੈਗੀ ਹੈ ਕਿ ਜਿਹੜੇ ਧਾਰਮਿਕ ਪੁਰਸ਼ ਹੈ ਉਹ ਹੁਣ ਨਹੀਂ ਹੈਗੇ। ਅੱਜ ਵੀ ਐਸੇ ਬਹੁਤ ਸਾਰੇ ਧਾਰਮਿਕ ਪੁਰਸ਼ ਹਰ ਧਰਮ ਦੇ ਵਿੱਚ ਮੌਜੂਦ ਹੈਗੇ ਆ, ਜਿਹਨੇ ਕਿ ਰੱਬ ਦੇ ਨਾਲ ਜਿਹਨਾਂ ਦੀ ਲੋ ਜੁੜੀ ਹੈਗੀ ਹੈ, ਜਿਨ੍ਹਾਂ ਨੂੰ ਇਸ ਦੁਨੀਆ ਨਾਲ ਕੋਈ ਮਤਲਬ ਨਹੀਂ ਹੈਗਾ। ਫਕੀਰ ਤਬੀਅਤ ਦੇ ਉਹ ਲੋਕ ਹੈਗੇ ਆ, ਜੋ ਉਹ ਮੂੰਹੋਂ ਕੱਢਦੇ ਆ ਉਹ ਪੂਰਾ ਹੋ ਜਾਂਦਾ ਹੈਗਾ ਵੈ। ਲੇਕਿਨ ਜਿਹੜੇ ਇੰਜ ਦੇ ਲੋਕ ਹੁੰਦੇ ਆ ਨਾ, ਉਹਨਾਂ ਨੂੰ ਦੁਨੀਆ ਦੀ ਲਾਲਚ ਨਹੀਂ ਹੁੰਦੀ, ਉਹਨਾਂ ਨੂੰ ਦੁਨੀਆ ਦੇ ਰੁਪਏ ਪੈਸੇ ਦੀ ਹਵਸ ਨਹੀਂ ਹੁੰਦੀ, ਚੀਜ਼ਾਂ ਦੀ ਤਲਬ ਨਹੀਂ ਹੁੰਦੀ। ਉਹਨਾਂ ਦਾ ਮਕਸਦ ਸਿਰਫ ਔਰ ਸਿਰਫ ਇਨਸਾਨੀਅਤ ਦੀ ਖਿਦਮਤ ਕਰਨਾ ਹੁੰਦਾ ਵਾ ਔਰ ਰੱਬ ਦੀ ਖੁਸ਼ੀ ਹਾਸਲ ਕਰਨਾ ਹੁੰਦਾ ਹੈ। ਬਾਕੀ ਵੀਰੋ, ਤੁਹਾਡਾ ਇਸ ਵੀਡੀਓ ਬਾਰੇ ਕੀ ਕਹਿਣਾ ਸੀਗਾ, ਕਮੈਂਟਾਂ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।